ਤਿੰਨ।
ਹਾਂ ਫਿਰ ਅਸੀਂ ਬੋਲਣ ਲੱਗ ਜਾਂਗੇ।
ਹਾਂ ਉਦੋਂ ਠੀਕ ਆ। ਫਿਰ ਜਦੋਂ ਕੱਟਣਾ ਤੂੰ ਨਹੀਂ ਬੋਲਣਾ ਮੈਂ ਕੱਟ ਦਾਂਗਾ। ਠੀਕ ਆ ਤੇ ਜੇ ਅੱਗੇ ਵੀ ਆ ਜਾਓ ਐਡਿਟ ਹੋ ਉਦੋਂ ਕੱਟਿਓ ਨਾਲ ਦੀ ਨਾਲ ਬਸ।
ਨਹੀਂ ਹੈਗੇ ਸਾਹਮਣੇ ਉਹ ਦੇਖੋ ਦੇਖਦੇ ਚਾਰੇ ਮਾੜੇ
ਇਹ ਦੂਰ ਹੋਣੀ ਆ, ਪਿੱਛੇ ਨਹੀਂ ਦੂਰ ਹੈਲੋ ਜੀ ਕਿਹੜਾ ਪਿੰਡ ਹੈ ਇਹ? ਅਮਰਪੁਰਾ ਕੋਠੇ ਅਮਰਪੁਰਾ ਕੋਠੇ ਆਏ ਆਂਗੇ।
ਇਹ ਅਮਰਪੁਰਾ ਕੋਠੇ
ਸਾਡੀ ਛੋਟੀ ਟੀਮ ਆ ਜੋਗਾਨੰਦ ਰੋਡ ਰੋਡ ਦੇ ਉੱਤੇ ਅਮਰਪੁਰਾ ਕੋਠੇ ਅੱਜ ਅਸੀਂ ਆਏ ਆ ਆਪਦੀ ਦੂਸਰੀ ਮੂਵੀ ਲੈ ਕੇ। ਬਹੁਤ Funny video ਆ ਤੁਸੀਂ ਦੇਖਿਓ। ਤੇ ਕਪਤਾਨ ਦੇਖ ਰਿਹਾ ਬੱਕਰੀਆਂ ਦਿਖਾਈ ਉਧਰ ਬੱਕਰੀਆਂ ਦਿਖਾਈ ਆਈ। ਉਹ ਬੱਕਰੀਆਂ ਉਹਨੇ ਕਿਵੇਂ ਮੂੰਹ ਕੱਢ ਦੇਖੀ? ਇਹ ਤਾਂ ਹੋਇਆ ਸੈਲਫੀ ਲੈ ਤੇ ਸਭ ਔਰਤ ਦੇ ਮੂੰਹ ਕੈਸੇ ਬਣਾਤੀ ਹੋਣੀ ਉਵੇਂ ਬਣਾਇਆ ਹੋਇਆ ਹੈਗਾ।
ਬਾਈ ਸਤਿ ਸ਼੍ਰੀ ਅਕਾਲ ਫੋਟੋ ਆਪਾਂ ਮਗਰੋਂ ਲੈ ਲਾਂਗੇ ਤੁਹਾਡੀ ਪਰ ਕੱਲਿਆਂ ਦੀ ਲਵਾਂਗੇ ਠੀਕ ਹੈ।
ਤੇ ਹੁਣ ਦੋ ਲੇਡੀਜ਼ ਚਾਹੀਦੀਆਂ ਨੇ ਜਿਹੜੀਆਂ ਕਿ ਵੀਰ ਬੁਲਾਉਣ ਗਏ ਹੋਏ ਨੇ ਉਹ ਖੜੇ ਇੱਧਰ ਕਰੀ ਕੈਮਰਾ ਬੁਲਾਉਣ ਗਏ ਫੋਨ ਕਰ ਰਹੇ ਨੇ। ਤੇ ਆ ਸਾਡੇ ਆਂਟੀ ਆਂਟੀ ਦਾ ਸੀਨ ਅਸੀਂ ਕਰ ਨਹੀਂ ਸਕਦੇ ਤਾਂ ਅਸੀਂ ਆਂਟੀ ਨੂੰ ਕਰਾਉਣ ਦੇ ਵਿੱਚ ਰਾਜੀ ਆ। ਆਂਟੀ ਸਾਨੂੰ ਕਰਾਵਾਂਗੇ ਸੀਨ ਤੁਸੀਂ ਕਰ ਲਓ ਅਸੀਂ ਕਰਾ ਲਾਂਗੇ। ਇਹਨਾਂ ਨੂੰ ਸੀਨ ਕਰਾ ਰਹੇ ਅਸੀਂ ਵਧੀਆ। ਤੇ ਦੇਖਦੇ ਆਂਗੇ ਕੀ ਬਣਦਾ ਚਾਹ ਬਣਾਈ ਆਂਟੀ ਨੇ ਚਾਹ ਚੂ ਪੀ ਕੇ। ਤੇ ਟੀਮ ਸਾਡੀ ਅੱਜ ਅੱਧੀ ਹੈਗੀ ਅਹ ਤੋਰੀ ਮੂਹੇ ਦਾ ਹੋਇਆ ਵਾ ਆਪਰੇਸ਼ਨ ਤੇ ਅੱਜ ਛੁੱਟੀ ਸੀ ਅਸੀਂ ਕਿ ਛੁੱਟੀ ਕਿਉਂ ਖਰਾਬ ਕਰੀਏ ਜਿਹੜੇ ਆ ਸਾਡੇ ਭਾਜੀ ਨੇ ਇਹਨਾਂ ਦੀ ਛੁੱਟੀ ਸੀਗੀ ਤੇ ਛੁੱਟੀ ਖਰਾਬ ਹੋ ਰਹੀ ਸਾਡੀ ਇਸ ਕਰਕੇ। ਹੁਣ ਵੇਖਦੇ ਹਾਂ ਅਸੀਂ ਅੱਜ ਬਣਾਉਣੇ ਆ ਜਾਂ ਕੱਲ ਨੂੰ ਬਣਾਉਣੇ ਆ ਤੇ ਦੇਖਦੇ ਆ ਕੀ ਬਣਦਾ। ਜੇ ਤਾਂ ਸੈਟਿੰਗ ਹੋ ਗਈ ਅਹ ਕਿਰਦਾਰ ਮਿਲ ਗਏ ਸਾਨੂੰ ਤਾਂ ਤਾਂ ਅਸੀਂ ਹੁਣ ਘੰਟੇ 'ਚ ਬਣਾ ਕੇ ਵੀਡੀਓ ਘਰੇ ਭੱਜ ਜਾਂਗੇ ਤੇ ਨਹੀਂ ਫਿਰ ਕੱਲ ਤੇ ਰੱਖਾਂਗੇ। ਚਾਹ ਥੋੜੀ ਜੀ ਆ ਦੇਖੋ ਸਾਡੀ ਕਿੰਨੀ ਸੇਵਾ ਕਰਦੇ ਆ ਆਂਟੀ ਜੀ ਭੈਣ ਸਾਡੀ ਛੋਟੀ ਹੈ ਨਾ।
ਅਰੇ ਅੰਸ਼ ਪਿੰਦਾ ਨਹੀਂ ਅੰਸ਼ ਪਿੰਦਾ ਨਹੀਂ
ਇਹ ਆ ਦੇਖੋ ਬਿਸਕੁਟ। ਆ ਵਿਆਹ ਤੇ ਸ਼ੱਕਰ ਪਾ ਰਹੇ ਆ ਵਿਆਹ ਜਾ ਕੇ ਆਏ ਸੀਗੇ।
ਸ਼ੱਕਰ ਪਾਰੇ ਆ ਭਾਬੀ ਲਾ ਚਾ
ਵਿਆਹ ਦੇ ਹੀ ਆ ਤੇ ਭਾਬੀ ਚਾਹ ਆਪ ਹੀ ਲਾ ਰਮਨ ਤੇ ਦੇਖੋ ਪਿੰਡਾਂ ਵਿੱਚ ਕਿੰਨੀ ਸੇਵਾ ਕਰਦੇ ਨੇ ਹਨਾ। ਤੇ ਵਲੌਗ ਅਸੀਂ ਬਣਾਉਣ ਆਏ ਆ ਤੇ ਆਪਣੀ ਵੀਡੀਓ ਬਣਾਉਣ ਆਏ ਆਂਗੇ YouTube
ਥੋੜੀ ਆ ਵੇਖਣ ਚ ਕਾਬਲੀ ਆ।
ਲਾਏ ਭਾਈ ਅਸੀਂ ਪਿੰਡ ਕੇ ਆਏ ਆ ਚਾਹ ਪਾਣੀ ਪੀ ਗਏ ਸੀ।
ਐ ਬਣਾਣੀ ਰੁਲੇ ਖੁੜੇ ਬਣ ਗਈ।
ਤੁਸੀਂ ਕਰ ਲਓ ਕਰ।